ਆ।
ਫਿਰ ਸੀਲੀਆਂ ਬੜੀਆਂ ਲੱਗੀਆਂ, ਪਹਿਲਣ ਵੈੜ ਵਾ, ਇਹੋ ਜਿਹੀਆਂ ਵੱਛੀਆਂ ਲਾਗੇ ਵੀ ਨਹੀਂ ਲੱਗਣ ਦਿੰਦੀਆਂ ਜਿਹੜੀ ਗੱਲ ਆ।
ਹਾਂ, ਨਹੀਂ ਨਹੀਂ, ਵਾਕਿਆ ਗੱਲ ਸਹੀ ਆ।
ਇਸ ਤਰ੍ਹਾਂ ਹੀ ਬੈਠੇ ਰਹੋ ਭਲਾ ਦੋ ਦੋ ਘੰਟੇ, ਗੱਲ ਹੀ ਕੋਈ ਨਹੀਂ।
ਅੱਛਾ, ਨਹੀਂ ਕਰਮ ਵਾਲੀ ਹੈ ਸਾਊ ਸਲਾਗਾ।
ਹਾਂਜੀ, ਨਹੀਂ ਬਹੁਤ ਜ਼ਿਆਦਾ ਠੰਡੀ। ਇੱਕ ਡੰਗ ਛੱਡ ਕੇ ਕੋਈ ਚਾਰ ਡੰਗ ਚੋਵੇ
ਵੀ ਠੰਡੀ ਆ ਜੀ। ਤੇ ਮੂੰਹ ਸਾਹੀਵਾਲ, ਬੈਕ ਜਰਸੀ ਦੀ ਤੇ ਗਰਮੀਆਂ ਦਾ ਤੋਹਫਾ ਆ।
ਹਨਾ ਵੀਰ ਜੀ। ਫਾੜੀ ਵਾਲਾ ਚੱਡਾ ਕਰਮ ਵਾਲੀ ਦਾ, ਤੇ ਚੋਣ ਚਾਣ ਇੰਨੀ ਕੁ ਜ਼ਿਆਦੀ ਆ ਨਾ ਮੱਛੀ ਵੀ ਗੱਲ ਹੀ ਛੱਡ।
ਹਾਂਜੀ। ਅੱਛਾ, ਛੱਡ ਦੋ।
ਵੀਰ ਜੀ ਇੱਕ ਸਾਲ ਤੇ ਦੋ ਮਹੀਨਿਆਂ ਦਾ ਆਇਆ ਵਾ।
ਇੱਕ ਸਾਲ ਤੇ ਦੋ ਮਹੀਨੇ ਦਾ ਹੋ ਗਿਆ।
ਹਾਂਜੀ, ਆਪਾਂ ਚਵਾ ਕੇ ਦੇਣਾ ਆਪਦੇ ਨਾਰਲੀ ਪਿੰਡ ਵਾ ਤੇ ਬੂਰਾ ਸਾਹਣ ਸੀ ਉੱਥੇ।
ਇੱਥੇ ਨਾਲ ਕੋਈ। ਅੱਛਾ ਜੀ, ਠੀਕ ਆ, ਠੀਕ ਆ, ਆਪਾਂ ਨੂੰ ਲਿਆ ਵਾ।
ਹਾਂਜੀ, ਉਹਦਾ ਬੱਚਾ ਵਾ ਗਾਂ ਇਹ। ਹਾਂਜੀ, ਆਪਾਂ ਤੇ ਚਲੋ ਆਪਣੇ ਗਵਾਂਢੀਆਂ ਤੋਂ ਲਿਆ। ਬਿਆਨਾ ਪੱਕਾ ਪਾਵੇ, ਦਸ ਹਜ਼ਾਰ ਬਿਆਨਾ ਪਾਵੇ ਤੇ ਚਾਰ ਦਿਨ ਮੇਰੇ ਘਰ ਮੈਂ ਚੋਕੇ ਤੇ ਲੋਡ ਕਰਕੇ ਦੇਤਾ।
ਹਾਂਜੀ, ਉਹਨਾਂ ਫੇਰ ਕਰੇ।
ਚਲੋ ਜਿਹੜੀ ਗੱਲ ਆ। ਤੇ ਇਹਦੀ ਮਾਂ ਦਾ ਰਿਕਾਰਡ ਕੋਈ ਸੋਲਾਂ ਸਾਢੇ ਸੋਲਾਂ ਲੀਟਰ ਦਾ ਰਿਹਾ।
ਠੀਕ ਆ,
ਤੀਜਾ ਸੂਆ ਸੂਈ ਆ, ਅੱਜ ਤੀਜਾ ਚੌਥਾ ਦਿਨ ਸੂਈ ਨੂੰ ਆ, ਤੇ ਦਸ ਕਿਲੋ ਬੋਲਾ ਜਿਹੜਾ ਹਾਜ਼ਰ ਹੋਊਗਾ ਮੈਂ ਦੇ ਥੱਲੇ।
ਕਰਮ ਵਾਲੀ ਦਾ। ਠੀਕ ਆ, ਠੀਕ ਆ।
ਪੈਸੇ ਵੀ ਲਾਉਂਦੇ ਫੁੱਲ ਬੜਾ ਫੁੱਲ, ਪਰ ਆਪਾਂ ਦੋ ਹਜ਼ਾਰ ਘੱਟ ਵੇਚ ਲਾਂਗੇ, ਚੰਗਾ ਵਾ।
ਅੱਛਾ ਹਾਂਜੀ ਦੋਸਤੋ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਦੋਸਤੋ? ਸੋ ਅੱਜ ਆਪਾਂ ਪਹੁੰਚੇ ਆ ਵੀਰ ਗੁਰਲਾਲ ਦੇ ਫਾਰਮ ਤੇ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਅੱਜ ਆਪਾਂ ਫਿਰ ਪਸ਼ੂ ਧਨ ਕਿੰਨੇ ਦਿਖਾਉਣੇ ਆ?
ਅੱਜ ਵੀਰ ਜੀ ਆਪਣੇ ਕੋਲ ਤਿੰਨ ਪਸ਼ੂ ਆ, ਇੱਕ ਪਹਿਲਣ ਵੈੜ ਸੂਈ ਆ ਪਰਸੋਂ ਦੀ, ਚੌਦਾਂ ਪੰਦਰਾਂ ਲੀਟਰ ਬੋਲਾ ਵੱਛੀ ਥੱਲੇ, ਤੇ ਇੱਕ ਨਾਲ ਬੂਰਾ ਕਟਾ ਜੀ, ਤੇ ਇੱਕ ਤੀਜਾ ਸੂਆ ਮੈਂ ਸੂਈ ਪਰਸੋਂ ਦੀ ਦਸ ਕਿਲੋ ਬੋਲਾ ਉਹਦੇ ਥੱਲੇ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਵੀਰ ਕਾਫੀ ਆਪਾਂ ਤੁਹਾਡੇ ਫਾਰਮ ਤੋਂ ਅੱਗੇ ਵੀ ਵੀਡੀਓ ਬਣਾ ਲਈਆਂ ਵਾ, ਮੇਰੇ ਹਿਸਾਬ ਨਾਲ ਆਹ ਕੋਈ ਨੌਵੀਂ ਦਸਵੀਂ ਵੀਡੀਓ ਹੋਊਗੀ।
ਹਾਂਜੀ ਹਾਂਜੀ ਵੀਰ ਜੀ, ਪੱਕੀ ਗੱਲ ਆ ਜੀ ਵੀਰ ਜੀ।
ਤੇ ਕਿਵੇਂ ਰਿਹਾ ਰਿਸਪੌਂਸ?
ਵਧੀਆ ਵੀਰ ਜੀ, ਮਹਾਰਾਜ ਦੀ ਮਿਹਰਬਾਨ, ਮਾਲ ਵਿਕ ਜਾਂਦਾ ਉਸੇ ਵੇਲੇ ਜਿਹੜੀ ਗੱਲ ਆ।
ਠੀਕ ਆ,
ਇੱਕ ਵੀਡੀਓ ਤੇ ਫੇਰ ਪੰਜ ਪੰਜ ਚਾਰ ਚਾਰ ਡੰਗਰ ਲੋਕਲ ਵੇਚਦੇ ਰਹੀਦਾ।
ਠੀਕ ਆ।
ਹਾਂਜੀ ਹਾਂਜੀ,
ਤੇ ਆਪਣੇ ਕੋਲੇ ਹਰ ਟਾਈਮ ਮੌਜੂਦ ਹੁੰਦੇ ਆ ਦੁੱਧ ਵਾਲੇ?
ਮੌਜੂਦ ਮੌਜੂਦ ਵੀਰ ਜੀ, ਦੋ ਇੱਕ ਮਈਆਂ ਤੇ ਦੋ ਇੱਕ ਗਾਵਾਂ ਆਪਣੇ ਤੋਂ ਪੱਕੀਆਂ ਰਹਿੰਦੀਆਂ ਰਹਿੰਦੀਆਂ ਜੀ।
ਠੀਕ ਆ।
ਹਾਂਜੀ
ਸੋ ਦੋਸਤੋ, ਵੀਰ ਦਾ ਵਪਾਰ ਦਾ ਕੰਮ ਆ ਤੇ ਹਰ ਟਾਈਮ ਇਸ ਫਾਰਮ ਦੇ ਉੱਪਰ ਤੁਸੀਂ ਆ ਕੇ ਦੇਖੋਗੇ, ਜਦੋਂ ਵਿਜ਼ਿਟ ਕਰੋਗੇ ਤਾਂ ਬਹੁਤ ਹੀ ਚੰਗੀਆਂ ਜਿਹੜੀਆਂ ਜਿੱਦਾਂ ਵਹਿੜਾਂ ਤੇ ਇਧਰਲੇ ਪਾਸੇ ਜਿਹੜੀ ਬਹੁਤ ਵੱਡੇ ਕੱਦ ਦੀ ਮੱਝ ਹਰ ਟਾਈਮ ਹੁੰਦੀਆਂ ਵਾ।
ਹਾਂਜੀ।
ਤੇ ਗੁਰਲਾਲ ਸਿਆਂ, ਇਹ ਜੇ ਵਹਿੜ ਦੀ ਗੱਲ ਕੀਤੀ ਜਾਵੇ, ਕਿੰਨਵਾਂ ਸੂਆ ਸੂਈ ਆ ਇਹ?
ਇਹ ਵੀਰ ਜੀ ਪਹਿਲਾ ਸੂਆ ਸੂਈ ਆ ਤੇ ਅੱਜ ਇਹਨੂੰ ਤੀਜਾ ਦਿਨ ਸੂਈ ਨੂੰ, ਇਹਦੇ ਥੱਲੇ ਚੌਦਾਂ ਤੋਂ ਪੰਦਰਾਂ ਲੀਟਰ ਬੌਲਾ ਹੋਊਗਾ ਠੰਡਾ।
ਅੱਛਾ, ਠੀਕ ਆ, ਠੀਕ ਆ,
ਕੋਈ ਭੈਣ ਭਰਾ ਦੋ ਡੰਗ ਛੱਡ ਕੇ ਤਿੰਨ ਡੰਗ ਚੋਵੇ ਤੇ ਭਲਾ ਕੋਈ ਧਾਰ ਬਣਾ ਮਾਰੇ ਆ ਇਹਦੇ ਮਗਰ ਬੱਚਾ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ
ਸੋ ਦੋਸਤੋ, ਇਹਦੇ ਮਗਰ ਜਿਹੜਾ ਆਹ ਦੇਖ ਸਕਦੇ ਤੁਸੀਂ ਵੱਛਾ ਆ, ਤੇ ਇਹਨੂੰ ਕਰਮ ਵਾਲੀ ਨੂੰ ਸੂਈ ਨੂੰ ਅੱਜ ਵੀਰ ਦੇ ਦੱਸਣ ਮੁਤਾਬਕ ਕੋਈ ਤਿੰਨ ਚਾਰ ਦਿਨ ਹੋਏ ਆ, ਤੇ ਕਰਮ ਵਾਲੀ ਹਜੇ ਬੋਲੇ 'ਚ ਹੀ ਆ।
ਹਾਂਜੀ ਹਾਂਜੀ
ਤੇ ਤੁਸੀਂ ਆ ਇਹਦੀ ਥਣ ਦਾ ਸਾਈਜ਼ ਦੇਖੋਗੇ, ਅਡਰ ਦੀ ਕੁਆਲਿਟੀ ਦੇਖੋਗੇ ਤਾਂ ਤੁਹਾਨੂੰ ਆਪਣੇ ਆਪ ਹੀ ਜੱਜਮੈਂਟ ਹੋ ਜੂਗੀ। ਠੰਡੀ ਸੀਲ ਧੀਰੀ ਆ, ਕਿਉਂਕਿ ਆ ਦੇਖ ਸਕਦੇ ਤੁਸੀਂ ਕਰਮ ਵਾਲੀ, ਨਹੀਂ ਤਾਂ ਪਹਿਲਣਾ ਪਲੂਣ ਜਿਹੜੀਆਂ ਵੱਛੀਆਂ ਗਰਮ ਹੁੰਦੀਆਂ ਕਈ, ਤੇ ਬਿਲਕੁਲ ਸਾਫ ਸੁਥਰੀ ਵਹਿੜ ਆ। ਜਿਹੜਾ ਵੀ ਵੀਰ ਇੱਥੇ ਫਾਰਮ ਤੇ ਆ ਗਿਆ ਖਾਲੀ ਨਹੀਂ ਮੁੜਦਾ।
ਵੀਰ ਜੀ, ਬਿਨਾਂ ਮੰਗੇ ਤੋਂ ਚਵਾਈ ਕਰਮਾਂ ਵਾਲੀ ਦੀ।
ਅੱਛਾ,
ਹਾਂਜੀ, ਇਸ ਤਰ੍ਹਾਂ ਹੀ ਬਹਿ ਜਾਣਾ ਬੱਚਾ ਛੱਡ ਕੇ, ਤੇ ਭਲਾ ਦੋਵੇਂ ਪਾਸੇ ਬੈਠੇ ਰਹੋ ਤੇ ਭਲਾ ਉੱਠ ਉੱਠ ਕੇ ਬਹੀ ਜਾਓ, ਗੱਲ ਹੀ ਕੋਈ ਨਹੀਂ।
ਠੀਕ ਆ, ਠੀਕ ਆ।
ਹਾਂਜੀ
ਤੇ ਗੁਰਲਾਲ ਸਿਆਂ, ਚਲੋ ਜਿੰਨੀ ਜੋਗੇ ਹੁੰਨੇ ਆਪਾਂ ਸਾਰੀ ਪਸ਼ੂ ਦੀ ਡਿਟੇਲ ਦੇ ਦਿੰਨੇ ਆ, ਸਿਫਤ ਕਰ ਦਿੰਨੇ ਆ ਨਾ ਜਿੰਨੀ ਜੋਗਾ ਹੁੰਦਾ ਪਸ਼ੂ।
ਹਾਂਜੀ ਹਾਂਜੀ, ਪੱਕੀ ਗੱਲ ਆ ਵੀਰ ਜੀ। ਹਾਂਜੀ ਹਾਂਜੀ
ਹੁਣ ਮੇਨ ਗੱਲ ਆਉਣੀ ਹੈ ਇਹਦੇ ਮੁੱਲ ਦੀ, ਤੇ ਮੁੱਲ ਆਪਾਂ ਦਰਸ਼ਕਾਂ ਦੇ ਅੱਗੇ ਆਪਾਂ ਕਰ ਸਾਰੇ ਹੀ ਫੋਨ ਤੇ ਕਰਨੇ ਆ, ਕਿਉਂਕਿ ਕਿਸੇ ਨੇ ਕਿਸੇ ਨੂੰ ਮੁੱਲ ਪਸੰਦ ਆਉਣਾ, ਕਿਸੇ ਨੂੰ ਵਹਿੜ ਪਸੰਦ ਆਉਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਇਹਦਾ ਕੀ ਲੈ ਦੇ ਕਰਨਾ ਵਾ?
ਇਹ ਵੀਰ ਜੀ ਆਪਾਂ ਮੁੱਲ ਨਾ ਸੱਤਰ ਨਾ ਪਝੱਤਰ ਵਾ, ਇਹ ਆਪਾਂ ਪੈਂਹਠ ਹਜ਼ਾਰ ਵਿੱਚ ਪਹੁੰਚ ਕਰਨੀ ਅਗਲੇ ਦੇ ਘਰ।
ਅੱਛਾ, ਠੀਕ ਆ,
ਮੰਨ ਲਓ ਵੀ ਇੱਥੋਂ ਸੱਤ ਹਜ਼ਾਰ ਵੀ ਕਿਰਾਇਆ ਕਿਤੇ ਪੈਂਦਾ ਵਾ, ਜਿਵੇਂ ਨਾਭੇ ਵਾਲੀ ਸਾਈਡ ਤੇ ਪਟਿਆਲੇ ਵਾਲੀ ਸਾਈਡ ਤੇ ਲਾ ਕੇ ਆਉਣੇ ਆਪਾਂ, ਅੱਠ ਹਜ਼ਾਰ ਵੀ ਪੈਂਦਾ, ਆਪਾਂ ਪੈਂਹਠ ਹਜ਼ਾਰ 'ਚ ਪਹੁੰਚ ਕਰਾਂਗੇ ਘਰੇ, ਆਪਾਂ ਨੂੰ ਜਿੰਨਾ ਮਰਜ਼ੀ ਕਿਰਾਇਆ ਪਵੇ।
ਬਿਲਕੁਲ ਪੈਂਦਾ, ਕੋਈ ਸ਼ੱਕ ਨਹੀਂ। ਹਾਂਜੀ,
ਜੇ ਕੋਈ ਭੈਣ ਭਰਾ ਆਪ ਕਿਰਾਇਆ ਦਊਗਾ ਜੀ ਤੇ ਸੱਠ ਹਜ਼ਾਰ ਦੀ ਬੱਚੀ ਦੇਵਾਂਗੇ ਆਪਾਂ ਲਾਸਟ।
ਠੀਕ ਠੀਕ ਆ, ਠੀਕ ਆ।
ਹਾਂਜੀ,
ਸੋ ਇਹ ਸੀਗੀ ਦੋਸਤੋ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਅੰਗ, ਮੂੰਹ ਸਾਹੀਵਾਲ, ਜੇ ਪਿੱਛੋਂ ਇਹਦੀ ਗੱਲ ਕੀਤੀ ਜਾਵੇ ਤਾਂ ਇਹ ਜਰਸੀ ਦਾ ਕ੍ਰਾਸ ਅੰਗ ਆ। ਬਾਕੀ ਇਹ ਗਰਮੀਆਂ ਦਾ ਤੋਹਫਾ ਆ। ਵੀ ਵੀਰ ਇਹ ਲੈ ਜਾਊਗਾ, ਇਹ ਮੇਰੇ ਚੈਨਲ ਵੱਲੋਂ ਮੈਂ ਗਾਰੰਟੀ ਭਰਦਾ ਆ ਕਿ ਕਰਮਾਂ ਵਾਲੀ ਇਹ ਗਰਮੀਆਂ 'ਚ ਪੂਰੇ ਨਜ਼ਾਰੇ ਬੰਨ੍ਹੂਗੀ।
ਮੈਂ ਨਾ ਵੀਰ ਜੀ ਫਾੜੀ ਵਾਲਾ ਚੱਡਾ ਕਰਮਾਂ ਵਾਲੀ ਦਾ, ਤੇ ਚੋਣ ਚਾਣ ਇੰਨੀ ਕੁ ਜ਼ਿਆਦੀ ਆ ਨਾ ਮੱਛੀ ਵੀ ਗੱਲ ਹੀ ਛੱਡ ਦੋ।
ਹਾਂਜੀ, ਅੱਛਾ, ਠੀਕ ਆ,
ਫਿਰ ਸੀਲੀਆਂ ਬੜੀਆਂ ਲੱਗੀਆਂ, ਪਹਿਲਣ ਵਹਿੜ ਵਾ, ਇਹੋ ਜਿਹੀਆਂ ਵੱਛੀਆਂ ਲਾਗੇ ਵੀ ਨਹੀਂ ਲੱਗਣ ਦਿੰਦੀਆਂ ਜਿਹੜੀ ਗੱਲ ਆ।
ਹਾਂ, ਨਹੀਂ ਨਹੀਂ ਵਾਕਿਆ ਗੱਲ ਸਹੀ ਆ।
ਇਸ ਤਰ੍ਹਾਂ ਹੀ ਬੈਠੇ ਰਹੋ ਭਲਾ ਦੋ ਦੋ ਘੰਟੇ, ਗੱਲ ਹੀ ਕੋਈ ਨਹੀਂ।
ਅੱਛਾ, ਨਹੀਂ ਕਰਮ ਵਾਲੀ ਹੈ ਸਾਊ ਸਲਾਗਾ।
ਹਾਂਜੀ, ਨਹੀਂ ਬਹੁਤ ਜ਼ਿਆਦੀ ਠੰਡੀ ਆ ਜੀ।
ਤੇ ਇਸ ਤੋਂ ਅੱਗੇ ਗੁਰਲਾਲ ਸਿਆਂ ਫਿਰ ਇੱਧਰ ਆ ਜਾਈਏ, ਕਿਉਂਕਿ ਬਰੀਡਰ ਜਿਹੜਾ ਹੁੰਦਾ ਨਾ, ਬਰੀਡਰ ਤੈਨੂੰ ਵੀ ਪਤਾ ਹਰ ਇੱਕ ਨੇ ਬਰੀਡਰ ਲੈਣਾ ਹੁੰਦਾ ਚੰਗਾ, ਕਿਉਂਕਿ ਨਸਲ ਸੁਧਾਰ ਕਰਨੀ ਹੁੰਦੀ ਆ, ਤੇ ਨਸਲ ਸੁਧਾਰ ਕਰਨੀ ਹੁੰਦੀ ਆ ਤੇ ਆਪਾਂ ਨੂੰ ਜਿੰਨਾ ਚਿਰ ਇਹਦੇ ਬੈਕਗ੍ਰਾਉਂਡ ਦਾ ਨਹੀਂ ਪਤਾ ਓਨਾ ਟਾਈਮ ਤੈਨੂੰ ਪਤਾ ਅਗਲਾ ਲੈਂਦਾ ਨਹੀਂ।
ਹਾਂਜੀ ਹਾਂਜੀ, ਪੱਕੀ ਗੱਲ ਆ ਵੀਰ ਜੀ, ਪੱਕੀ ਗੱਲ। ਹਾਂਜੀ ਹਾਂਜੀ ਹਾਂਜੀ, ਨਹੀਂ ਪੱਕੀ ਗੱਲ ਆ ਵੀਰ ਜੀ।
ਤੇ ਇਹਦੀ ਲਿਹਾਜ਼ਾ ਉਮਰ ਕਿੰਨੀ ਹੋ ਚੁੱਕੀ ਆ?
ਇਹ ਵੀਰ ਜੀ ਇੱਕ ਸਾਲ ਤੇ ਦੋ ਮਹੀਨਿਆਂ ਦਾ ਆਇਆ ਵਾ।
ਇੱਕ ਸਾਲ ਤੇ ਦੋ ਮਹੀਨਿਆਂ ਦਾ ਹੋ ਗਿਆ।
ਹਾਂਜੀ, ਇਹ ਨਾ ਇੱਥੇ ਨਾਰਲੀ ਪਿੰਡ ਵਾ ਤੇ ਬੂਰਾ ਸਾਹਣ ਸੀ ਉੱਥੇ।
ਅੱਛਾ ਜੀ, ਠੀਕ ਆ, ਠੀਕ ਆ,
ਹਾਂਜੀ, ਉਹਦਾ ਬੱਚਾ ਵਾ ਗਾਂ ਇਹ। ਹਾਂਜੀ, ਆਪਾਂ ਤੇ ਚਲੋ ਆਪਣੇ ਗੁਆਂਢੀਆਂ ਤੋਂ ਲਿਆ ਵਾ।
ਠੀਕ ਆ,
ਹਾਂਜੀ, ਉਹਨਾਂ ਲੋਡ ਕਰਕੇ ਦੇਤਾ, ਚਲੋ ਜਿਹੜੀ ਗੱਲ ਆ।
ਠੀਕ ਆ,
ਤੇ ਇਹਦੀ ਮਾਂ ਦਾ ਰਿਕਾਰਡ ਕੋਈ ਸੋਲਾਂ ਸਾਢੇ ਸੋਲਾਂ ਲੀਟਰ ਦਾ ਰਿਹਾ ਕਰਮਾਂ ਵਾਲੀ ਦਾ।
ਠੀਕ ਆ,
ਆਪਾਂ ਐਵੇਂ ਕਹਿ ਦਈਏ ਵੀ ਉਹ ਪੰਜੀ ਲੀਟਰ ਦਿੰਦੀ ਰਹੀ ਚੌਵੀ, ਨਹੀਂ, ਜਿੰਨਾ ਅਗਲਿਆਂ ਨੇ ਆਪਾਂ ਨੂੰ ਦੱਸਿਆ ਜੀ ਓਨਾ ਆਪਾਂ ਦੱਸਾਂਗੇ।
ਠੀਕ ਆ। ਤੇ ਵੀਰ ਚਲੋ ਠੀਕ ਆ, ਜਿੰਨਾ ਅਗਲਿਆਂ ਨੇ ਦੱਸਿਆ ਤੈਨੂੰ ਓਨਾ ਆਪਾਂ ਗੱਲ ਕਰਤੀ ਹਨਾ।
ਹਾਂਜੀ, ਪੱਕੀ ਗੱਲ ਆ ਜੀ।
ਇਹਦੀ ਮਾਂ ਬੂਰੀ ਸੀ, ਠੀਕ ਆ।
ਹਾਂਜੀ, ਬੂਰੀ ਵੀਰ ਜੀ। ਹਾਂਜੀ,
ਤੇ ਜੇ ਕੋਈ ਵੇਖਣੀ ਚਾਹਵੇ ਤੁਸੀਂ ਦਿਖਾ ਵੀ ਸਕਦੇ ਹੋ, ਕਿਉਂਕਿ ਜਦੋਂ ਕਿਸੇ ਨੇ ਸੌਦਾ ਕਰਨਾ ਕੋਈ ਤੁਹਾਡੇ ਕੋਲੇ ਆਊਗਾ, ਵਿਜ਼ਿਟ ਕਰੂਗਾ ਤੇ ਅਗਲਾ ਕਹੂਗਾ ਵਿਖਾ ਦਿਓ, ਵਿਖਾ ਸਕਦੇ ਤੁਸੀਂ?
ਵਿਖਾ ਸਕਦੇ ਵੀਰ ਜੀ, ਕੋਈ ਨਹੀਂ।
ਠੀਕ ਆ।
ਹਾਂਜੀ
ਤੇ ਬਾਕੀ ਦੋਸਤੋ ਤੁਸੀਂ ਦੇਖ ਸਕਦੇ ਆ ਸਾਹਮਣੇ ਬੂਰੇ ਨਾਰਲੀ ਦਾ ਜਿਹੜਾ ਬੱਚਾ ਆ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਵੀਰ ਕਹਿੰਦਾ ਵੀ ਸੋਲਾਂ ਸਤਾਰਾਂ ਲੀਟਰ ਦੱਸਿਆ ਵਾ। ਤੇ ਜੇ ਕੋਈ ਮੇਰਾ ਵੀਰ ਇਹਨੂੰ ਖਰੀਦਣਾ ਚਾਹਵੇ ਤਾਂ ਤੁਸੀਂ ਸੰਪਰਕ ਕਰਕੇ ਖਰੀਦ ਸਕਦੇ ਆ। ਤੁਸੀਂ ਫੇਸ ਦੀ ਕੁਆਲਿਟੀ ਦੇਖੋ ਕਰਮ ਵਾਲੇ ਦੀ, ਆਹ ਦੇਖੋ ਬਹੁਤ ਹੀ ਸਾਫ ਸੁਥਰਾ, ਬਿਲਕੁਲ ਬਿੱਲੀ ਮਣਕੀ ਅੱਖ ਲੱਗੀ ਆ। ਤੇ ਇਸ ਤੋਂ ਅੱਗੇ ਗੁਰਲਾਲ ਸਿਆਂ ਇਹਦਾ ਆਪਾਂ ਹੁਣ ਮੁੱਲ ਦੱਸਣਾ ਲੈ ਦੇ।
ਹਾਂਜੀ, ਮੁੱਲ ਵੀਰ ਜੀ ਇਹ ਆਪਾਂ ਲੈ ਤੇ ਹੀ ਕਰਨੀ, ਆਪਾਂ ਮੁੱਲ ਨਾ ਅੱਗੇ ਗਲਤ ਕੀਤੇ ਆ।
ਹਾਂਜੀ, ਠੀਕ ਆ,
ਚਲੋ ਜਿਹੜਾ ਭੈਣ ਭਰਾ ਸਾਂਭ ਲੂਗਾ, ਆਪਾਂ ਨੂੰ ਪਤਾ ਵੀ ਜਾਤ ਪਾਤ ਵਾਲਾ ਜਿਹੜੀ ਗੱਲ ਵਾ, ਜੇ ਐਡਾ ਮਾਲੀ ਵੱਡਾ ਆਪਾਂ ਲੈਣਾ ਹੋਵੇ ਤਾਂ ਸਵਾ ਲੱਖ ਡੇਢ ਲੱਖ ਤੋਂ ਘੱਟ ਕਿਸੇ ਨਹੀਂ ਦੇਣਾ ਜੀ।
ਹਾਂਜੀ, ਬਿਲਕੁਲ ਕੋਈ ਸ਼ੱਕ ਨਹੀਂ ਵੀਰੇ।
ਠੀਕ ਆ ਜੀ। ਚਲੋ ਮਹਾਰਾਜ ਨਵਾਂ ਨਰੋਆ ਰੱਖੇ ਇਹਨੂੰ, ਸਾਲ ਖੰਡ ਸਾਂਭਾਂਗੇ ਤੇ ਰੇੜੇ ਵੀ ਲੱਗ ਜਾਣਾ ਤੇ ਚਲੋ ਜੰਪ ਵੀ ਲਾਉਂਦਾ ਪੈਣਾ ਵਾ, ਬਾਕੀ ਸੇਵਾ ਦੇ ਸਿਰ ਤੇ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਹਾਂਜੀ, ਇਹ ਆਪਾਂ ਲਾਸਟ ਹੀ ਜਿਹੜਾ ਦੇਣਾ ਵਾ ਢਿੱਲੋਂ ਸਾਹਿਬ, ਆਪਾਂ ਅਗਲੇ ਦੇ ਘਰ ਪਹੁੰਚ ਕਰਾਂਗੇ, ਕਿਰਾਇਆ ਜਿੰਨਾ ਮਰਜ਼ੀ ਪਵੇ, ਤੀਹ ਹਜ਼ਾਰ ਚ ਪਹੁੰਚ ਕਰਾਂਗੇ।
ਹਾਂਜੀ, ਠੀਕ ਆ, ਠੀਕ ਆ,
ਤੇ ਜੇ ਭੈਣ ਭਰਾ ਆਪਦਾ ਕਿਰਾਇਆ ਦੇ ਦੇਣਗੇ ਜੀ, ਅਗਲਿਆਂ ਨੂੰ ਹਜ਼ਾਰ ਪਵੇ ਪੰਜ ਸੌ ਪਵੇ, ਫਿਰ ਆਪਾਂ ਲਾਸਟ ਪੰਜੀ ਹਜ਼ਾਰ ਦਾ ਕੱਟਾ ਦੇ ਦੇਣਾ।
ਹਾਂ, ਠੀਕ ਆ।
ਹਾਂਜੀ,
ਸੋ ਦੋਸਤੋ ਬਿਲਕੁਲ ਜਾਇਜ਼ ਮੁੱਲ ਕੀਤੇ ਆ ਵੀਰ ਨੇ, ਬਿਲਕੁਲ ਵੀਡੀਓ ਦੇ ਵਿੱਚ ਮੁੱਲ ਕਰਾਏ ਆ। ਤੇ ਜਿੱਥੋਂ ਤੱਕ ਮੈਂ ਨੌਲੇਜ ਰੱਖਦਾ ਵਾਂ ਕੋਈ ਫਾਲਤੂ ਦਾ ਮੁੱਲ ਨਹੀਂ ਕੀਤਾ, ਕਿਉਂਕਿ ਬਾਹਰ ਬੜੀ ਅੱਗ ਵਰਦੀ ਪਈ ਆ, ਬਹੁਤ ਜ਼ਿਆਦਾ ਤੇਜ਼ ਹੋਇਆ ਪਿਆ ਪਸ਼ੂ ਧਨ, ਕਿਉਂਕਿ ਆਮ ਬੰਦੇ ਦੇ ਖਰੀਦਣ ਤੋਂ ਵੱਸ ਚੋਂ ਬਾਹਰ ਹੋਈ ਪਈ ਆ ਗੱਲ।
ਮੈਂ ਨਾ ਵੀਰ ਜੀ ਤੁਸੀਂ ਸੱਚ ਜਾਣਿਓ, ਸਵੇਰ ਦੇ ਨਾ ਇੱਥੇ ਦੋ ਨੰਬਰ ਵਾਲੇ ਜਿਹੜੇ ਆ ਡੰਗਰ ਡੁੰਗਰ ਲੈਂਦੇ ਆ, ਵੀ ਪਤਾ ਨਹੀਂ ਕਿੰਨੇ ਕੁ ਜਾਣੇ, ਇੱਕ ਆਉਂਦਾ ਦੂਜਾ ਚੱਲ ਜਾਂਦਾ।
ਹਾਂਜੀ,
ਅਗਲੇ ਨੂੰ ਇਹੋ ਮੈਂ ਤੇ ਘਰੇ ਕਹਿਣ ਡਿਆ ਵੀ ਅਗਲੇ ਨੂੰ ਕਿਉਂ ਵੀ ਉਹ ਘਰੇ ਨਹੀਂ ਆ ਤੇ ਨਾ ਸਾਡੇ ਕੋਲ ਕੱਟਾ ਹੀ ਹੈਗਾ।
ਠੀਕ ਆ, ਠੀਕ ਆ,
ਵੀ ਕੱਲ ਦਾ ਮੈਂ ਲਿਆਂਦਾ ਵਾ ਤੇ ਜਦੋਂ ਦਾ ਉਹਨਾਂ ਨੂੰ ਪਤਾ ਲੱਗਾ ਨਾ ਇਹਨਾਂ ਨੇ ਲਿਆਂਦਾ ਤੇ ਪਤਾ ਹੀ ਨਹੀਂ ਕਿੰਨੇ ਕੁ ਆਏ ਆ।
ਹਾਂਜੀ, ਠੀਕ ਆ,
ਤੇ ਪੈਸੇ ਵੀ ਲਾਉਂਦੇ ਫੁੱਲ ਬੜਾ ਫੁੱਲ, ਪਰ ਆਪਾਂ ਦੋ ਹਜ਼ਾਰ ਘੱਟ ਵੇਚ ਲਾਂਗੇ ਚੰਗਾ ਵਾ, ਪਰ ਆਪਾਂ ਦੋ ਨੰਬਰ 'ਚ ਨਹੀਂ ਦੇਣਾ ਜੀ।
ਠੀਕ ਆ। ਤੇ ਇਸ ਤੋਂ ਅੱਗੇ ਗੁਰਲਾਲ ਸਿਆਂ ਜਿਹੜੀ ਆਪਾਂ ਮੱਝ ਦਿਖਾਉਣ ਲੱਗੇ ਆ, ਠੀਕ ਆ, ਠੀਕ ਆ,
ਇਹ ਵੀਰ ਜੀ ਤੀਜਾ ਸੂਆ ਸੂਈ ਆ, ਅੱਜ ਤੀਜਾ ਚੌਥਾ ਦਿਨ ਸੂਈ ਨੂੰ ਆ, ਤੇ ਦਸ ਕਿਲੋ ਬੋਲਾ ਜਿਹੜਾ ਹਾਜ਼ਰ ਹੋਊਗਾ ਮੈਂ ਦੇ ਥੱਲੇ ਜੀ, ਜਿਹੜਾ ਆਪਾਂ ਚਵਾ ਕੇ ਦੇਣਾ ਆਪਦੇ ਘਰੋਂ।
ਅੱਛਾ, ਕੋਈ ਚਵਾਈ ਕਰ ਲਵੇ,
ਮੈਂ ਨਾ ਵੀ ਇੱਕ ਡੰਗ ਛੱਡ ਕੇ ਕੋਈ ਚਾਰ ਡੰਗ ਚੋਵੇ, ਵੇਖੋ ਜਿੰਨੇ ਪੈਸੇ ਲਾਉਣੇ ਆ ਨਾ ਜੀ, ਹੁਣ ਤੇ ਸੂਈ ਸਵਾਈ ਆ, ਗੱਭਣ ਹੋਵੇ ਤੇ ਫਿਰ ਤੇ ਧਾਰ ਧਾਰ ਦੀ ਗਰੰਟੀ ਆ।
ਠੀਕ ਆ। ਹਾਂਜੀ ਹਾਂਜੀ,
ਦੋ ਡੰਗ ਛੱਡ ਕੇ ਕੋਈ ਚਾਰ ਡੰਗ ਚੋਵੇ, ਪਰ ਆਪਾਂ ਨੂੰ ਬਿਆਨਾ ਪੱਕਾ ਪਾਵੇ, ਦਸ ਹਜ਼ਾਰ ਬਿਆਨਾ ਪਾਵੇ ਤੇ ਚਾਰ ਦਿਨ ਮੇਰੇ ਘਰ ਮੈਂ ਚੋਕੇ ਤੇ ਫੇਰ ਖੜੇ ਜੀ।
ਠੀਕ ਆ, ਠੀਕ ਆ, ਠੀਕ ਆ,
ਹਾਂਜੀ, ਛੇ ਤੋਂ ਛੇ ਆਪਾਂ ਚੋਨੇ ਆ ਤੇ ਮੈਂ ਤਸੱਲੀਆਂ ਹੀ ਕਰਕੇ ਖੜੇ ਭੈਣ ਭਰਾ ਆਪਦੀ ਤੇ।
ਠੀਕ ਆ।
ਹਾਂਜੀ
ਤੇ ਬਾਕੀ ਚੋਣ ਚਾਣ ਕਿੱਦਾਂ ਵੀਰੇ?
ਵੀਰ ਜੀ, ਇੱਕ ਨੰਬਰ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਥਾਂ ਨਹੀਂ ਘਾਟਾ, ਇੰਨੀ ਜ਼ਿਆਦੀ ਚੋਣ ਮੈਂ ਗੱਲ ਹੀ ਛੱਡ ਦੋ।
ਅੱਛਾ ਅੱਛਾ, ਠੀਕ ਆ।
ਹਾਂਜੀ
ਤੇ ਬਾਕੀ ਚਲੋ ਉਹ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ।
ਹਾਂਜੀ
ਬਾਕੀ ਗੱਲ ਆਉਣੀ ਆ ਮੁੱਲ ਤੇ। ਮੁੱਲ ਆਪਾਂ ਉਹ ਕਰਨਾ ਲੈਣ ਦੇਣ ਜਿਹਾ ਵੀ ਜਿਹੜਾ ਵੀ ਨੇੜ ਵਾਲੀ ਗੱਲ ਕਰਨੀ ਆ, ਕਿਉਂਕਿ ਗੱਲ ਪਤਾ ਕੀ ਆ ਵੀਰ, ਵੀ ਆਪਾਂ ਤੁਰਦੇ ਕਰਨੇ ਆ ਸਾਰੇ ਪਸ਼ੂ, ਆਪਾਂ ਹੋਰ ਲੈ ਆਵਾਂਗੇ।
ਹਾਂਜੀ ਹਾਂਜੀ ਵੀਰ ਜੀ, ਮੁੱਲ ਏਡੀਆਂ ਨਹੀਂ, ਮਹਾਰਾਜ ਨਵੀਂ ਨਰੋਈ ਰੱਖੇ। ਚਲੋ ਆਪਾਂ ਸਮੁੰਦਰ ਪਿਆ ਕੇ ਖੁਸ਼ਵਾਂ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ
ਮੁੱਲ ਏਡੀਆਂ ਮਈਆਂ ਦਾ ਕੋਈ ਡੂਢ ਵੀ ਕਰੀ ਜਾਂਦਾ, ਦੋ ਵੀ ਕਰੀ ਜਾਂਦਾ।
ਹਾਂਜੀ
ਮੁੱਲ ਨਾ ਆਪਾਂ ਕਦੇ ਗਲਤ ਕੀਤੇ ਆ ਤੇ ਨਾ ਕਰਨੇ ਆ ਜੀ।
ਹਾਂਜੀ।
ਮੁੱਲ ਇਹਦਾ ਜੋ ਮਰਜ਼ੀ ਆਪਾਂ ਕਰੀ ਜਾਈਏ, ਲੈ ਦੇ ਜਿਹੜੀ ਆਪਾਂ ਲਾਸਟ ਦੇਣੀ ਇੱਕ ਲੱਖ ਦਸ ਹਜ਼ਾਰ ਵਿੱਚ ਪਹੁੰਚ ਕਰਾਂਗੇ ਅਗਲੇ ਦੇ ਘਰ, ਇੱਕ ਦਸ ਚ ਪਹੁੰਚ।
ਅੱਛਾ, ਇੱਕ ਦਸ ਚ ਪਹੁੰਚ ਕਰ ਦੋਗੇ?
ਤੇ ਜੇ ਕੋਈ ਭੈਣ ਭਰਾ ਆਪਦੇ ਕੋਲੋਂ ਕਿਰਾਇਆ ਲਾ ਲੂਗਾ ਜੀ ਤੇ ਲਾਸਟ ਹੀ ਇੱਕ ਪੰਜ ਦੀ ਮੈਂ ਦੇਵਾਂਗੇ।
ਠੀਕ, ਹਾਂ, ਠੀਕ ਆ,
ਹਾਂਜੀ, ਤੇ ਜੇ ਕੋਈ ਦੂਰੋਂ ਮੰਨ ਲਓ ਬਠਿੰਡੇ ਕੋਈ ਮੰਗਾਉਂਦਾ, ਕੋਈ ਪਠਾਨਕੋਟ, ਵੀਰ ਜੀ ਪੰਜ ਛੇ ਹਜ਼ਾਰ ਤੋਂ ਘੱਟ ਕਿਰਾਇਆ ਨਹੀਂ ਪੈਂਦਾ।
ਨਹੀਂ ਪੈਂਦਾ।
ਠੀਕ ਹੈ ਜੀ।
ਤੇ ਦੋਸਤੋ ਤੁਸੀਂ ਮੱਝ ਦੇਖ ਲਈ ਆ, ਪਸ਼ੂ ਸਾਰੇ ਦਿਖਾਤੇ ਆ।
ਹਾਂਜੀ
ਮੇਰੀ ਵੀ ਤੇ ਵੀਰ ਦੀ ਵੀ ਇੱਕ ਰਿਕੁਐਸਟ ਆ ਕਿ ਇਹ ਜਿੰਨੇ ਵੀ ਪਸ਼ੂ ਖੜੇ ਆ, ਇਹ ਕੋਈ ਫ੍ਰੀ ਨਹੀਂ ਆਏਗੇ। ਪਸ਼ੂ ਧੰਨ ਜਦੋਂ ਖਰੀਦਣਾ ਵਾ, ਪੈਸੇ ਪੂਰੇ ਲਾ ਕੇ ਆਉਂਦਾ ਵਾ।
ਹਾਂਜੀ ਹਾਂਜੀ
ਕਦੇ ਵੀ ਰੱਬ ਵਰਗਾ ਗਾਹਕ ਹੁੰਦਾ ਵਾ ਤੇ ਵੇਚਣ ਵਾਲਾ ਵੀ ਰੱਬ ਵਰਗਾ ਹੀ ਸਮਝਿਆ ਕਰੋ।
ਹਾਂਜੀ
ਪਸ਼ੂ ਦਾ ਸੌਦਾ ਫੇਰ ਕਰਿਆ ਕਰੋ ਜੇ ਤੁਹਾਨੂੰ ਪਸ਼ੂ ਜਾਇਜ਼ ਮੁੱਲ 'ਚ ਲੱਗਦਾ ਵਾ, ਜੇ ਤੁਹਾਨੂੰ ਪਸ਼ੂ ਦੇ ਪੈਸੇ ਭਰਨ ਜੋਗੀ ਗੁੰਜਾਇਸ਼ ਹੈਗੀ ਆ ਤੇ ਸੌਦਾ ਕਰਿਆ ਕਰੋ, ਨਹੀਂ ਤਾਂ ਕਿਸੇ ਨੂੰ ਖਰਾਬ ਨਾ ਕਰਿਆ ਕਰੋ। ਤੇ ਘੱਟ ਤੋਂ ਘੱਟ ਸਾਈ ਵੀਰ ਨੇ ਦੱਸਿਆ ਵੀ ਦਸ ਹਜ਼ਾਰ ਤੋਂ ਘੱਟ ਸਾਈ ਪਵਾਏ ਬਿਨਾ ਡੰਗਰ ਪੱਕਾ ਨਹੀਂ ਹੋਊਗਾ। ਭਲਾਂ ਦੀ ਤੁਸੀਂ ਹਜ਼ਾਰ ਰੁਪਈਆ ਪਾ ਦਿਓ, ਦੋ ਹਜ਼ਾਰ ਪਾ ਦਿਓ, ਬਾਈ ਬਾਅਦ ਚ ਗੁੱਸਾ ਨਾ ਕਰਿਓ, ਕਿਉਂਕਿ ਕਈ ਵੀਰ ਕੀ ਕਰਦੇ ਆ, ਹਜ਼ਾਰ ਪਾ ਕੇ ਬੰਨ ਦਿੰਦੇ ਆ ਤੇ ਵੀਰ ਦੇ ਆ ਜਦੋਂ ਫੋਨ ਆਉਣੇ ਹੁੰਦੇ ਉਹ ਕੁਝ ਘੰਟੇ ਜਾਂ ਕੁਝ ਦਿਨ, ਇੱਕ ਦਿਨ ਦੀ ਲਈ ਹੁੰਦੀ ਆ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਗੁੰਜਾਇਸ਼ ਆ, ਜੇ ਗੁਜ਼ਾਰਿਸ਼ ਕਰ ਦਾਂਗੇ ਉਹਨਾਂ ਭਰਾਵਾਂ ਅੱਗੇ ਜਾਂ ਭੈਣਾਂ ਅੱਗੇ ਵੀ ਜਦੋਂ ਵੀ ਡੰਗਰ ਲੈਣਾ ਕਾਹਲੇ ਨਹੀਂ ਪੈਣਾ, ਨਿਰਖ ਪਰਖ ਕਰਕੇ ਵੀਡੀਓ ਗਾਂਹ ਸ਼ੇਅਰ ਕਰਕੇ ਕਿਸੇ ਡਾਕਟਰ ਨੂੰ ਵਿਖਾ ਲਓ, ਕਿਸੇ ਰਿਸ਼ਤੇਦਾਰ ਨੂੰ ਵਿਖਾ ਲਓ, ਫਿਰ ਖਰੀਦਿਓ, ਕਿਉਂਕਿ ਪਸ਼ੂ ਧਨ ਕਿਸੇ ਦਾ ਖਰਾਬ ਨਾ ਕਰਿਆ ਕਰੋ, ਕਿਉਂਕਿ ਨਹੀਂ ਤਾਂ ਵਪਾਰੀ ਵੀਰ ਵੀ ਫਿਰ ਜਿਵੇਂ ਲੋਕੀ ਕਰਦੇ ਆ ਉਵੇਂ ਕਰਨ ਲੱਗ ਪੈਣਗੇ।
ਬਾਕੀ ਢਿੱਲੋਂ ਵੀਰ ਜੀ, ਇੰਨੀ ਗਰੰਟੀ ਕੋਈ ਨਹੀਂ ਦਿੰਦਾ ਵੀ ਅਗਲੇ ਦੇ ਘਰ ਜਾ ਕੇ ਚਵਾਵਾਂਗੇ, ਕਿਉਂਕਿ ਜੇ ਆਪਦੇ ਡੰਗਰ ਸੋਨੇ ਵਰਗੇ ਆ ਨਾ ਤੇ ਫੇਰ ਹੀ ਆਪਾਂ ਕਿਹਾ ਵਾ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ
ਹੁਣ ਕਿੰਨਾ ਵਜਨ ਵਟਾ ਮੈਂ ਦਾ, ਮਹਾਰਾਜ ਨਵੀਂ ਨਰੋਈ ਰੱਖੇ ਆ, ਬਸ ਹੋਲੀਆਂ ਡੰਗ ਦੀ ਰੇਟ ਡੂਢ ਲੱਖ ਦੀ ਮੈਂ ਆ, ਪਰ ਜੇ ਆਪਾਂ ਭਾਅ ਨਾ ਲਈ ਆ ਤੇ ਆਪਾਂ ਅਗਲਿਆਂ ਨੂੰ ਭਾਅ ਨਾ ਦੇ ਦੇਣੀ ਆ।
ਬਿਲਕੁਲ ਬਿਲਕੁਲ ਬਿਲਕੁਲ, ਠੀਕ ਆ, ਠੀਕ ਆ, ਠੀਕ ਆ,
ਠੀਕ ਆ ਜੀ, ਆਪਾਂ ਇੱਕ ਦਸ ਚ ਪਹੁੰਚ ਕਰਾਂਗੇ ਆਪ ਦਾ ਕਿਰਾਇਆ ਲਾ ਕੇ ਕੋਲੋਂ, ਤੇ ਜੇ ਕੋਈ ਭੈਣ ਭਰਾ ਆਖੂ ਸਾਡੀ ਆਪ ਦੀ ਗੱਡੀ ਆ, ਇੱਕ ਪੰਜ ਦੀ ਮੈਂ ਦੇਵਾਂਗੇ ਜੀ।
ਠੀਕ ਆ।
ਹਾਂਜੀ
ਸੋ ਦੋਸਤੋ ਇਹ ਸੀ ਅੱਜ ਦੀ ਵੀਡੀਓ ਬਾਈ ਗੁਰਲਾਲ ਸਿੰਘ ਦੇ ਫਾਰਮ ਤੇ, ਤੇ ਮੱਝ ਇੱਕ ਦਸ ਚ ਪਹੁੰਚ ਹੋਣੀ ਆ, ਕੱਟੇ ਦੀ ਇੱਧਰ ਜਿਹੜੀ ਪਹੁੰਚ ਤੀਹ ਹਜ਼ਾਰ ਚ ਹੋਣੀ ਆ, ਜਿਹੜੀ ਵਹਿੜ ਆ ਇਹਦੀ ਪਹੁੰਚ ਪੈਂਹਠ ਹਜ਼ਾਰ ਚ ਹੋਣੀ ਆ।
ਹਾਂਜੀ,
ਇਹਨਾਂ ਦੇ ਵਿੱਚੋਂ ਤੁਹਾਡਾ ਇੱਕ ਛੋਟ ਛਪੱਲਾ ਜ਼ਰੂਰ ਹੋਊਗਾ, ਉਹ ਵੀਰ ਮਾਨਤਾਨ ਜ਼ਰੂਰ ਕਰਦਾ ਵਾ ਤੇ ਉਹ ਆਪਦੀ ਸਮਝ ਨਾਲ ਖਰੀਦ ਲਿਓ।
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ।
ਜੇ ਤੁਸੀਂ ਮੇਰੇ ਨਾਲ ਸੰਪਰਕ ਕਰਨਾ, ਵੀਡੀਓ ਬਣਾਉਣੀ ਚਾਹੋਗੇ, ਆਪਣਾ ਪਸ਼ੂ ਧਨ ਕਿਸੇ ਵੀ ਤਰ੍ਹਾਂ ਦਾ ਕੋਈ ਇੰਪਲੀਮੈਂਟ ਆ, ਕੋਈ ਮਸ਼ੀਨਰੀ ਆ, ਤਾਂ ਆਪਣੇ ਵੀ ਨੰਬਰ ਸਕਰੀਨ ਤੇ ਚੱਲਣਗੇ ਤੇ ਬਾਈ ਗੁਰਲਾਲ ਸਿੰਘ ਦੇ ਵੀ ਨੰਬਰ ਚੱਲਣਗੇ। ਸੋ ਵੀਰ, ਇੱਕ ਵਾਰ ਆਪਣਾ ਨੰਬਰ ਕਨਫਰਮ ਤੇ ਐਡਰੈਸ ਕਨਫਰਮ ਕਰਾ ਦੇ ਜਰੂਰ।
ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੋਹਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਨੰਬਰ ਇੱਕ ਹੈਗਾ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਆ, ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਇੱਕ ਨਵੀਂ ਅਪਡੇਟ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।